ਐਵੇਂ ਕੋਲੋਂ ਗੱਲ ਬਣਾ ਕੇ ਕਿਸੇ ਦੀ ਬਦਨਾਮੀ ਕਰਨੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਨਿੰਦਾ ਦੀ ਡੈਫੀਨੇਸ਼ਨ ਪਤਾ ਹੈ ਨਾ, ਪਰਿਭਾਸ਼ਾ ਪਤਾ ਹੈ? ਅੱਜ ਵਾਲੇ ਇੱਕੋ ਹੀ ਗੱਲ ਕਰਦੇ ਫਿਰਦੇ ਆ ਜੀ, ਨਿੰਦਾ ਨਾ ਕਰੋ, ਨਿੰਦਾ ਨਾ ਕਰੋ। ਨਿੰਦਾ ਤਾਂ ਨਾ ਕਰੋ, ਪਰ ਨਿੰਦਾ ਕਹਿੰਦੇ ਕਾਹਨੂੰ ਐ ਵੀ ਦੱਸ ਦਿਓ। ਪ੍ਰਭਤਾ ਰਸ ਦੇ ਵਿੱਚ ਪੈ ਕੇ ਜਾਣੀ ਕਿ ਕਈ ਵਾਰ ਕੀ ਹੈ ਵੀ ਕਈ ਸਮਝਦੇ ਆ ਵੀ ਨਿੰਦਾ ਦਾ ਅਰਥ ਹੈ ਕਿਸੇ ਨੂੰ ਕੁਛ ਨਾ ਕਹੋ। ਜੇ ਤੇ gurbani ਵਿੱਚ ਤਾਂ ਗੁਰੂ nanak ਸਾਹਿਬ ਨੇ ਤਾਂ ਕਿਸੇ ਪਖੰਡੀ ਨੂੰ ਨਹੀਂ ਬਖਸ਼ਿਆ। ਗੁਰੂ ਸਾਹਿਬ ਤਾਂ ਕਹਿੰਦੇ ਕਾਜੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ ਤੀਨੇ ਉਜਾੜੇ ਕਾ ਬੰਧ। ਗੁਰੂ ਜੀ ਕਹਿੰਦੇ ਕਾਜੀ ਮਲਾਨੇ ਪੰਡਤ ਪੁਰੋਹਿਤ ਜੋਗੀ। ਕਹਿੰਦੇ ਸੱਚ ਜਾਣੋ ਲੋਕੋ, ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਆ ਨਾ, ਇਹ ਸਾਰੇ ਪਵਾੜੇ ਦੀ ਜੜ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਆਹ ਸੁਣ ਲਓ ਸਾਰੇ ਰਗੜ ਤੇ ਜਿਹੜੇ ਕਹਿੰਦੇ ਕਿਸੇ ਨੂੰ ਕੁਛ ਨਾ ਕਹੋ। ਲੈ ਗੁਰੂ nanak ਨੂੰ ਸਿਆਣੇ ਜੰਮ ਪਏ ਅੱਜ ਦੇ ਬਾਬੇ। ਪ੍ਰਭਤਾ ਰਸ ਵਿੱਚ ਪ੍ਰਭ ਗੱਲ ਸੱਚ ਦੀ ਕਰੋ, ਕਿੰਨੇ ਵੀ ਸੱਚ ਦੇ ਗਾਹਕ ਹੋਣ। ਜਿਹੜਾ ਪ੍ਰਭਤਾ ਰਸ ਦੇ ਵਿੱਚ ਆ ਕੇ gurbani ਦੀ ਗੱਲ ਨੂੰ ਬਦਲਦਾ ਜਾਂ gurbani ਦੇ ਗਿਆਨ ਨੂੰ ਲੁਕਾਉਂਦਾ ਹੈ। ਰਾਮ ਰਾਏ ਨੂੰ ਵੀ ਪ੍ਰਭਤਾ ਰਸ ਹੀ ਪਿਆ ਸੀਗਾ ਜਦੋਂ ਔਰੰਗਜ਼ੇਬ ਨੇ ਬੜਾ ਸਤਿਕਾਰ ਦਿੱਤਾ, ਬੜਾ ਸਾਰਾ ਕੀਤਾ, ਇਹ ਜਾਣੀ ਕਿ ਵਡਿਆਈ ਦਾ ਭੁੱਖਾ। ਤਾਂ ਤੇ ਉਸ ਵੇਲੇ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਵੀ ਬੰਦਾ ਇਹ ਵਡਿਆਈ ਦਾ ਭੁੱਖਾ ਹੈ। ਪ੍ਰਭਤਾ ਰਸ ਵਿੱਚ ਪੈ ਕੇ ਬੰਦਾ ਸੱਚ ਤੋਂ ਸਿੜਕ ਜਾਂਦਾ ਹੈ। ਉਸ ਵੇਲੇ ਪੁੱਛਿਆ ਵੀ ਰਾਮ ਰਾਏ ਤੁਸੀਂ ਕਹਿੰਦੇ ਹੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ? ਕਹਿੰਦੇ ਹਾਂ। ਕਹਿੰਦੇ ਆਹ ਕਾਹਤੇ ਲਿਖਿਆਗਾ ਫਿਰ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਰਾਮ ਰਾਏ ਚਾਹੁੰਦਾ ਤਾਂ ਸਹੀ ਅਰਥ ਕਰਕੇ ਦੱਸ ਸਕਦਾ ਸੀਗਾ ਉਹਨਾਂ ਨੂੰ, ਸਹੀ ਅਰਥ ਵੀ ਇੱਥੇ ਗੁਰੂ nanak ਸਾਹਿਬ ਨੇ ਗਲਤ ਖਿਆਲ ਕੱਟਿਆ। ਜਿਹੜਾ ਤੁਸੀਂ ਕਹਿੰਦੇ ਵੀ ਮੁਰਦੇ ਜਿਉਂਦੇ ਹੋਣਗੇ, ਮੁਰਦੇ ਜਿਉਂਦੇ ਨਹੀਂ ਹੁੰਦੇ। ਜਿੱਥੇ ਮੁਰਦਾ ਦੱਬ ਦਿੱਤਾ, ਕਈ ਸਦੀਆਂ ਬਾਅਦ ਉਹ ਮਿੱਟੀ ਚੀਕਣੀ ਹੋ ਜਾਂਦੀ ਹੈ ਤੇ ਉਸ ਨੂੰ ਘੁਮਿਆਰ ਵੀਰ ਭਾਂਡੇ ਬਣਾ ਕੇ ਆ ਵਿੱਚ ਪਾ ਦਿੰਦਾ ਹੈ। ਇਹ ਸੱਚ ਹੈ, ਮੁਸਲਮਾਨ ਦੀ ਤੋਹੀਨ ਨਹੀਂ, ਇਹ ਸੱਚ ਹੈ ਵੀ ਕੋਈ ਮੁਰਦਾ ਨਹੀਂ ਜਿਉਂਦਾ ਹੋਣਾ। ਉਹ ਤਾਂ ਮਿੱਟੀ ਚੀਕਣੀ ਹੋ ਗਈ ਸਦੀਆਂ ਦੇ ਬਾਅਦ, ਉਹ ਤਾਂ ਘੁਮਿਆਰ ਦੀ ਆਵੀ ਦੇ ਵਿੱਚ ਗਈ, ਜਿਉਂਦਾ ਕੌਣ ਹੋਊਗਾ? ਚਾਹੁੰਦਾ ਤਾਂ ਰਾਮ ਰਾਏ ਸਹੀ ਗੱਲ ਸੁਣਾ ਸਕਦਾ ਸੀ, ਪਰ ਉਹਨੇ ਸੋਚਿਆ ਵਧੀਆ ਸਤਿਕਾਰ ਕਰਦੇ ਐ, ਜੇ ਸੱਚ ਕਹਾਂਗੇ ਤਾਂ ਗੁੱਸੇ ਹੋਣਗੇ, ਫਿਰ ਉਹਨੂੰ ਗੁੱਸੇ ਕਾਹਨੂੰ ਕਰਨਾ? ਕਹਿੰਦਾ ਜੀ ਛਾਪੇ ਦੀ ਗਲਤੀ ਹੋ ਗਈ, ਅਸਲ ਪਾਠ ਤਾਂ ਮਿੱਟੀ ਬੇਈਮਾਨ ਕੀ ਹੈ। ਕਹਿੰਦਾ ਜੋ ਸੱਤਵੇਂ ਪਾਤਸ਼ਾਹ ਨੂੰ ਲੱਗਿਆ ਪਤਾ, ਦੱਸਿਆ ਸੰਗਤਾਂ ਨੇ, ਸੱਤਵੇਂ ਪਾਤਸ਼ਾਹ ਕਹਿੰਦੇ ਦੁਸ਼ਟ ਨੂੰ ਕਹਿੰਦੇ ਅੱਜ ਤੋਂ ਬਾਅਦ ਉਹਨੂੰ ਮੱਥੇ ਨਹੀਂ ਲਾਉਣਾ, ਸਾਨੂੰ ਪੁੱਤ ਨਹੀਂ ਪਿਆਰਾ, ਸਾਨੂੰ ਤਾਂ ਬਾਣੀ ਪਿਆਰੀ ਹੈ। ਬੋਲੋ ਸਤਨਾਮ। ਆਹੋ ਰਾਮ ਰਾਏ ਵੀ ਪ੍ਰਭਤਾ ਰਸ ਵਿੱਚ ਸਿੜਕਿਆ ਸੀਗਾ। ਤੇ ਅੱਜ ਦੇ ਬਥੇਰੇ ਜਿਹੜੇ ਪ੍ਰਭਤਾ ਰਸ ਦੇ ਵਿੱਚ ਯਾਨੀ ਕਿ ਬਾਣੀ ਦੇ ਵਿਚਾਰ ਤੇ ਗੱਲ ਕਹਿੰਦੇ ਨਹੀਂ, ਇੱਕੋ ਹੀ ਗੱਲ ਕਹਿੰਦੇ ਫਿਰਦੇ, ਕਿਸੇ ਨੂੰ ਕੁਛ ਨਾ ਕਹੋ, ਕਿਸੇ ਨੂੰ ਕੁਛ ਨਾ ਕਹੋ। ਗੁਰੂ nanak ਨੂੰ ਸਿਆਣੇ ਜੰਮ ਪਏ ਬਾਬੇ ਅੱਜ ਦੇ, ਸਿਆਣੇ ਜੰਮ ਪਏ ਇਹ ਗੁਰੂ nanak ਨਾਲ। ਤੇ ਗੁਰੂ nanak ਸਾਹਿਬ ਤਾਂ ਮੁਸਲਮਾਨਾਂ ਦਾ ਸਿਧਾਂਤ ਵੀ ਕੱਟ ਦਿੱਤਾ, ਜੈਨੀਆਂ ਦੇ ਸਾਰੇ ਸਿਧਾਂਤ ਕੱਟੇ ਆ ਮਾਝ ਰਾਗ ਦੇ ਵਿੱਚ ਵੀ ਕੀ ਧਰਮ ਹੈ ਜਿਹੜਾ ਜੂਆਂ ਮਾਰਨ ਦੀ ਇਜਾਜ਼ਤ ਨਹੀਂ ਦਿੰਦਾ, ਕੀ ਧਰਮ ਹੈ ਮੈਦਾਨ ਜਾਣ ਤੋਂ ਬਾਅਦ ਮਲ ਫਰੋਲਦੇ ਸੀ ਫੋਲ ਫੱਦੀਅਤ ਮੋਹਿ ਲੈਣ ਪੜਾਸਾ ਪਾਣੀ ਦੇ ਸੰਗਾਹੀ। ਜਿਹੜਾ ਧਰਮ ਜੂਆਂ ਮਾਰਨ ਦੀ ਇਜਾਜ਼ਤ ਨਹੀਂ ਦਿੰਦਾ, ਜੇ ਸਾਰੀ ਦੁਨੀਆ ਉਸ ਧਰਮ ਨੂੰ ਅਪਣਾ ਲਵੇ ਤਾਂ ਬੰਦਾ ਖਤਮ ਹੋ ਜੂਗਾ। ਇੱਕ ਥਾਂ ਮੈਂ ਕਹਿਤਾ, ਮੈਨੂੰ ਕਹਿੰਦੇ ਕਿਉਂ? ਮੈਂ ਕਿਹਾ ਫਸਲਾਂ ਤੇ ਸਪਰੇਅ ਕੀ ਤੁਹਾਡਾ ਪਿਓ ਕਰੂਗਾ। ਬੋਲੋ ਸਤਨਾਮ। ਨੋਟ ਕਰਿਓ, ਜਿਹੜਾ ਧਰਮ ਜੂਆਂ ਮਾਰਨ ਦਾ ਧਰਮ ਹੈ ਉਹ ਵਿਚਾਰ ਕਰੋ ਇਸ ਗੱਲ ਦੀ ਕਿ ਸੁਸਰੀ ਕੱਢਣੀ ਕਣਕ ਚੋਂ ਪਾਪ ਹੈ? ਇਹਦਾ ਮਤਲਬ ਇਹ ਕਣਕ ਸੁਸਰੀ ਖਾ ਜੂ, ਜਵਾਕ ਭੁੱਖੇ ਮਰਨਗੇ। ਜਵਾਕ ਮਾਰਨੇ ਕਿ ਸੁਸਰੀ ਮਾਰਨੀ ਹੈ? ਸਿਧਾਂਤ ਕਹਿੰਦਾ ਸੁਸਰੀ ਮਾਰ ਦਿਓ, ਜਵਾਕ ਬਚਾ ਲਓ। ਬੋਲੋ ਸਤਨਾਮ। ਫਸਲ ਬਚਾਉਂਗੇ ਕਿ ਕੀੜੇ ਮਕੌੜਿਆਂ ਨੂੰ ਬਚਾਉਂਗੇ? ਫਸਲ ਤੇ ਸਪਰੇਅ ਕਰ ਦਿਓ, ਧਰਮ ਹੈ। ਬੰਦਾ ਬਚਾਓ, ਬੰਦਾ ਬਚਾਓ। ਜੇ ਹਲਕਾ ਕੁੱਤਾ ਆ ਗਿਆ, ਹਲਕਾ ਕੁੱਤਾ ਮਾਰ ਦਿਓ। ਬੱਚਿਆਂ ਨੂੰ, ਬੀਬੀਆਂ ਨੂੰ ਵੱਢਣ ਆਉਣੇ, ਬਚਾਓ। ਤਾਂ ਤੇ ਇਹਦਾ ਸਿਧਾਂਤਕ ਗੱਲ ਹੈ ਨਾ, ਤੇ ਗੁਰੂ ਸਾਹਿਬ ਨੇ ਸਿਧਾਂਤਕ ਗੱਲ, ਜੇ ਕੋਈ ਜੈਨੀ ਕਹੇ ਨਿੰਦਾ ਕਰਤੀ, ਨਿੰਦਾ ਕਾਹਦੀ ਕਰਤੀ? ਸੱਚ ਕਿਹਾ ਵੀ ਕੀ ਧਰਮ ਹੈ ਜਿਹੜਾ ਜੂਆਂ ਮਾਰਨ ਦੀ ਇਜਾਜ਼ਤ ਨਹੀਂ ਦਿੰਦਾ। ਕਹਿੰਦੇ ਪਹਿਲੀ ਕੇਸ ਪਟਾ ਦਿਓ, ਪਹਿਲੀ ਕੇਸ ਪਟਾ ਦਿਓ, ਭੇਡਾਂ ਵਾਂਗੀ ਸਿਰ ਖੋਹਾਇਣ। ਜੇ ਨਹੀਂ ਲਿਖਿਆ ਤਾਂ ਦੱਸੋ ਬਾਣੀ ਦੇ ਵਿੱਚ ਮੈਨੂੰ। ਤੇ ਇਹਨਾਂ ਬਾਬਿਆਂ ਨੂੰ ਪੁੱਛਿਆ ਕਰੋ ਵੀ ਫਿਰ ਗੁਰੂ nanak ਨੂੰ ਸਿਆਣੇ ਜੰਮ ਪਏ ਤੁਸੀਂ, ਕੀ ਤੁਸੀਂ ਰੰਗ ਬਰੰਗੇ ਚੋਲੇ ਪਾ ਕੇ ਬ੍ਰਹਮ ਗਿਆਨੀ ਬਣ ਗਏ? ਕਿੰਨੀ ਕੁ ਦੇਰ? ਤਾਂ ਤੇ ਸੱਚ ਸੱਚ ਹੈ, ਤਾਂ ਤੇ ਬਾਣੀ ਦਾ ਸੱਚ ਹੈ ਨਾ, ਬਾਣੀ ਦਾ ਸੱਚ। ਤੇ ਫਿਰ ਜੈਨੀਆਂ ਨੂੰ ਕੱਟਿਆ ਗੁਰੂ nanak ਸਾਹਿਬ ਨੇ, ਮੁਸਲਮਾਨਾਂ ਦਾ ਗਲਤ ਸਿਧਾਂਤ ਕੱਟਿਆ ਗੁਰੂ nanak ਸਾਹਿਬ ਨੇ, ਕਾਜੀ ਮਲਾਣੇ ਪੰਡਤ ਪੁਰੋਹਿਤਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਗੁਰੂ nanak ਸਾਹਿਬ ਨੇ। ਜੇ ਗੁੱਸੇ ਹੁੰਦੇ ਸੀ ਤਾਂ ਕਹਿੰਦੇ ਰੋਸ ਨਾ ਕੀਤਾ ਉੱਤਰ ਦੀਜੈ, ਗੁੱਸੇ ਨਾ ਹੋਵੋ, ਜਵਾਬ ਦਿਓ, ਸੱਚ ਕਿਹਾ। ਤੇ ਫਿਰ ਗੁਰੂ nanak ਸਾਹਿਬ ਨੇ ਸਾਰੇ ਗਲਤ ਸਿਧਾਂਤ ਕੱਟੇ, ਸੂਤਕ ਪੈਤਕ, ਕੋਈ ਦਿਨ ਮਾੜਾ ਨਹੀਂ ਹੁੰਦਾ, ਕੋਈ ਸੂਤਕ ਪੈਤਕ ਨਹੀਂ, ਕੋਈ ਸ਼ਰਾਧਾਂ ਦੇ ਪਖੰਡ ਸਾਰੇ ਤੋਂ ਕੱਢਿਆ। ਜੋ ਬ੍ਰਾਹਮਣਾਂ ਨੇ ਚਲਾਏ ਸੀ ਸਾਰੇ ਸਿਧਾਂਤ ਕੱਟੇ। ਤੇ ਕੀ ਨਿੰਦਾ ਹੈ? ਕਬੀਰ ਸਾਹਿਬ ਨੇ ਉਸ ਵੇਲੇ ਕਾਸੀ ਦੇ ਪੰਡਤਾਂ ਨੂੰ ਬਨਾਰਸ ਦੇ ਠੱਗ ਕਿਹਾ। ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਿਉਂ ਕਿਹਾ? ਬਰਾਦਰੀ ਵਿਰੋਧ ਨਹੀਂ, ਜਿਹੜੇ ਰਹਿਣ ਵਾਲੇ ਧਰਮ ਦੇ ਨਾਂ ਤੇ ਲੁੱਟਣ ਵਾਲੇ ਪੁਜਾਰੀ ਲਾਣਾ, ਉਹਦੀ ਗੱਲ ਸੁਣਿਓ। ਇੱਕ ਕੋਈ ਆਮ ਵੀਰ ਹੈ, ਜਿਵੇਂ ਅੱਜ ਵੀ ਇਸ ਬਰਾਦਰੀ ਚੋਂ ਬੜੇ ਇੰਪਲਾਈਜ਼ ਨੇ, ਬੜੇ ਅੰਮ੍ਰਿਤਧਾਰੀ singh ਵੀ ਹੈ, ਬੜੇ ਖੇਤੀ ਪੱਤੀ ਦਾ ਕੰਮ ਕਰਦੇ ਹੈ, ਉਹ ਘਰਾਂ 'ਚ ਰਹਿਣ ਵਾਲੇ ਪੰਡਤਾਂ ਨਾਲ ਕੋਈ ਵਿਰੋਧ ਨਹੀਂ। ਫੇਰ ਨਾ ਭੁਲੇਖੇ 'ਚ ਪੈ ਜਾਓ ਕਿਤੇ। ਜਿਹੜਾ ਮੰਦਿਰ 'ਚ ਬੈਠ ਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਲੱਗਿਆ ਹੋਇਆ ਹੈ, ਉਹ ਆਪਣੇ ਕਸ਼ਹਿਰਾਧਾਰੀ ਬਾਹਮਣਾਂ ਤੇ ਵੀ ਮੈਂ ਕਹਿ ਦਿੱਤਾ, ਇਹ ਨਾ ਕਿਤੇ ਭੁੱਲ ਜਾਇਓ, ਪਛਾਣ ਕਰਨੀ ਹੈ ਵੀ ਭਾਵ ਕੀ ਹੈ ਕਹਿਣ ਦਾ। ਤਾਂ ਤੇ ਹੁਣ ਕਹਿਣ ਲੱਗੇ ਕਬੀਰ ਸਾਹਿਬ, ਕਹਿੰਦੇ ਤਾਂ ਠੱਗ ਨੇ ਬਨਾਰਸ ਦੇ। ਕਿਉਂ ਕਿਹਾ? ਕਿਉਂਕਿ ਉਸ ਵੇਲੇ ਮੰਦਰਾਂ 'ਚ ਰਹਿਣ ਵਾਲੇ ਕਾਸੀ ਦੇ ਪੰਡਤਾਂ ਨੇ ਆਰਾ ਲਾਤਾ ਸੀ ਉੱਥੇ ਆਰਾ। ਕਹਿੰਦੇ ਜਿਹੜਾ ਆਪਣਾ ਸਾਰਾ ਕੁਝ ਬ੍ਰਾਹਮਣ ਨੂੰ ਦਾਨ ਕਰਕੇ ਆਰੇ ਤੇ ਦਫਾੜ ਹੋ ਕੇ ਮਰ ਜੂਗਾ, ਸਿੱਧਾ ਸੁਰਗ ਨੂੰ ਜਾਊਗਾ। ਭੋਲੇ ਲੋਕ ਸੁਰਗ ਦੇ ਲਾਲਚ ਵਿੱਚ ਸਾਰਾ ਕੁਝ ਪੰਡਤ ਨੂੰ ਦਾਨ ਕਰਕੇ ਆਰੇ ਤੇ ਮਰਨ ਲੱਗੇ। ਉਸ ਵੇਲੇ ਕਬੀਰ ਵਰਗਾ ਮਹਾਂਪੁਰਖ ਨਹੀਂ ਬੋਲੂ ਤਾਂ ਕਦੋਂ ਬੋਲੂਗਾ? ਬੋਲੋ ਸਤਨਾਮ। ਕਹਿੰਦੇ ਬਚ ਨਾ ਬਨਾਰਸ ਦੇ ਠੱਗਾਂ ਤੋਂ, ਸੁਰਗ ਦੇ ਨਾਂ ਤੇ ਠੱਗੀਆਂ ਮਾਰਦੇ ਆ, ਸੁਰਗ ਦੇ ਨਾਂ ਤੇ ਲੁੱਟਿਆ ਜਾ ਰਿਹਾ ਲੋਕਾਂ ਨੂੰ। ਕਹਿੰਦੇ ਬਚ ਜਾਓ। ਕੱਲਾ ਆਰਾ ਨਹੀਂ, ਇਲਾਹਾਬਾਦ ਇੱਕ ਬੋਹੜ ਦਾ ਦਰਖਤ ਸੀ। ਕਹਿੰਦੇ ਫਿਰ ਜਾ ਬੋਹੜ ਦੇ ਦਰਖਤ ਦੇ ਉੱਤੇ ਸਾਰਾ ਕੁਝ ਪੰਡਤ ਨੂੰ ਦਾਨ ਕਰਕੇ ਸਿਖਰ, ਕਹਿੰਦੇ ਸਿਖਰ ਤੋਂ ਛਾਲ ਮਾਰ ਜੇ।
ਨੋਟ ਕਰਿਓ, ਕਹਿੰਦੇ ਸਿੱਧਾ ਸੁਰਗ ਨੂੰ ਜਾਊਗਾ। ਐਡੀ ਭੋਲੀ ਦੁਨੀਆ ਪੰਡਤ ਮਗਰ ਲਾ ਕੇ ਬੋਹੜ ਤੇ ਚੜ੍ਹ ਕੇ ਆਤਮ ਹੱਤਿਆ ਲੱਗੀ ਕਰਨ, ਛਾਲਾਂ ਮਾਰਨ ਲੱਗੇ ਲੋਕ ਵੀ ਐਵੇਂ ਤਾਂ ਨਹੀਂ ਕਿਹਾ ਹੋਣਾ, ਇਹੋ ਜਿਹੀਆਂ ਠੱਗੀਆਂ ਚੱਲਦੀਆਂ ਧਰਮ ਦੇ ਨਾਂ ਦੇ ਉੱਤੇ। ਆਹ ਕੁਝ ਚੱਲਦਾ ਰਿਹਾ ਤੇ ਉਹਨਾਂ ਨੂੰ ਕੱਟਿਆ, ਕਬੀਰ ਸਾਹਿਬ ਨੇ ਕੱਟ ਦਿੱਤਾ ਨਾ। ਇਹ ਨਿੰਦਾ ਨਹੀਂ, ਸੱਚ ਬਿਆਨ ਕੀਤਾ। ਕਿਤੇ ਕਹਿੰਦੇ ਕਬੀਰ ਮਾਏ ਮੁੰਡੋ ਤੇ guru ਕੀ ਜਾਤੇ ਭਰਮਣਾ ਜਾਏ, ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ। ਕਹਿੰਦੇ ਬਨੌਟੀ guru ਦੀ ਮਾਂ ਮੁੰਨ ਦਿਓ, ਕੀ ਇਹ ਰੁੱਖਪਣਾ ਹੈ? ਇਹ ਸੱਚ ਹੈ, ਇਹ ਨਿੰਦਾ ਨਹੀਂ। ਕਿਉਂ ਕਿਹਾ ਮਾਂ ਮੁੰਨ ਦਿਓ? ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜੇ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ, ਉਹਦੀ ਥੋੜੀ ਜਿਹੀ ਗੁੱਤ ਮੁੰਨ ਦਿੰਦੇ, ਗਲਤ ਰਿਵਾਜ ਪੈ ਜਾਂਦਾ ਕਈ ਵਾਰੀ, ਇਹ ਰੀਤ ਸੀ। ਤਾਂ ਤੇ ਮਾਂ ਮੁੰਨਣ ਦਾ ਭਾਵ ਕੀ ਵੀ ਵਿਧਵਾ ਹੋ ਜੇ, ਅੰਤਰ ਭਾਵ ਇਹਦਾ ਇਹ ਹੈ ਵੀ ਵਿਧਵਾ ਹੋ ਜੇ। ਮੁੰਨੀ ਕਦੋਂ ਜਾਣੀ ਹੈ? ਜਦੋਂ ਉਹਦਾ ਪਤੀ ਚੜ੍ਹਾਈਆਂ ਕਰ ਗਿਆ, ਉਹਦੀ ਗੁੱਤ ਮੁੰਨ ਦਿੰਦੇ ਸੀ ਥੋੜੀ ਜਿਹੀ। ਤੇ ਕਬੀਰ ਸਾਹਿਬ ਕਹਿੰਦੇ ਬਨੌਟੀ guru ਦੀ ਮਾਂ ਮੁੰਨ ਦਿਓ, ਭਾਵ ਵਿਧਵਾ ਹੋ ਜੇ। ਕਿਉਂ ਕਿਹਾ ਭਲਾ? ਤਾਂ ਕਿ ਕਿਤੇ ਇਹੋ ਜਿਹੇ ਕਦੇ ਪਖੰਡੀ guru ਨੂੰ ਹੋਰ ਨਾ ਜੰਮ ਧਰੇ। ਬੋਲੋ ਸਤਨਾਮ ਇਹ ਤਾਂ ਬਨੌਟੀ guru ਜੰਮਣ ਲੱਗੀ, ਵਿਧਵਾ ਹੋ ਜੇ ਬਨੌਟੀ guru ਦੀ ਮਾਂ, ਹੋਰ ਕਿਤੇ ਇਹੋ ਜਿਹਾ ਕਦਾ ਹੋਰ ਨਾ ਜੰਮ, ਦੇਖੋ ਨਹੀਂ ਲੋਟ ਆਉਂਦਾ ਪਖੰਡੀ ਤਾਂ।
ਸ੍ਰੀ waheguru.
ਪਖੰਡੀ ਹੋਰ ਤਾਂ ਤੇ ਬਾਣੀ ਹੈ ਕਿ ਨਾ ਬੋਲੋ? ਬਾਣੀ ਹੈ, ਬਾਣੀ ਦੀ ਵਿਚਾਰ ਸੁਣੋ। ਤਾਂ ਤੇ ਇਦਾਂ ਇਹ ਗੱਲਾਂ ਬਾਣੀ ਦੇ ਵਿੱਚ ਕੀ ਇਹ ਨਿੰਦਾ ਹੈ? ਇਹ ਬਾਣੀ ਦੀ ਵਿਚਾਰ ਹੈ, ਬਾਣੀ ਦੀ ਵਿਚਾਰ ਨਿੰਦਾ ਕਿਵੇਂ ਹੋ ਸਕਦੀ ਹੈ? gurbani ਦੀ ਵਿਚਾਰ ਤਾਂ ਤੇ ਇਹ ਕੀ ਹੈ? ਸੱਚ ਬਿਆਨ ਕੀਤਾ। ਯਾਦ ਰੱਖਿਓ, ਬਖਸ਼ਿਆ ਕੋਈ ਬੋਲੋ, ਕੋਈ ਬਖਸ਼ਿਆ ਬਾਣੀ ਦੇ ਵਿੱਚ? ਤਾਂ ਤੇ ਇਹਨਾਂ ਗੱਲਾਂ ਨੂੰ ਸਮਝੋ, ਨਿੰਦਾ ਯਾਦ ਰੱਖੋ, ਬਾਣੀ 'ਚ ਲਿਖਿਆ ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ। ਅਰਥ ਕੀ ਹੈ ਇਹਦਾ? ਨਿੰਦਾ ਭਲੀ ਕਿਸੇ ਕੀ ਨਾਹੀ ਦਾ ਅਰਥ ਕੀ ਹੈ? ਵੀ ਕੋਲੋਂ ਗੱਲ ਬਣਾ ਕੇ ਬਦਨਾਮੀ ਕਰਨੀ ਕਿਸੇ ਦੀ ਚੰਗੀ ਨਹੀਂ। ਕਬੀਰ ਸਾਹਿਬ ਨੇ ਕੋਲੋਂ ਨਹੀਂ ਗੱਲ ਬਣਾਈ, ਸੱਚਮੁੱਚ ਬਨਾਰਸ ਕੇ ਠੱਗ ਸੀ, ਕੋਲੋਂ ਤਾਂ ਨਹੀਂ ਗੱਲ ਬਣਾਈ ਬੋਲੋ। ਕਾਜੀ ਮਲਾਣੇ ਪੰਡਤ ਪੁਰੋਹਿਤ ਦਾ ਹਾਲ ਦੇਖਿਆ ਗੁਰੂ nanak ਸਾਹਿਬ ਨੇ, ਸੱਚ ਕਿਹਾ। ਭਾਈ ਗੁਰਦਾਸ ਨੇ ਕੀ ਕਿਹਾ? ਕਾਜੀ ਹੋਏ ਰਿਸ਼ਵਤੀ। ਕਿਉਂ ਬਦਨਾਮੀ ਕੀਤੀ ਹੈ, ਇਹ ਨਿੰਦਾ ਕੀਤੀ ਹੈ? ਨਹੀਂ, ਕਾਜੀ ਸੱਚਮੁੱਚ ਹੀ ਰਿਸ਼ਵਤਾਂ ਲੈ ਕੇ ਨਾ ਪੱਖਪਾਤੀ ਫੈਸਲੇ ਕਰਦੇ ਸੀ। ਲਿਖ ਦਿੱਤਾ ਨਾ ਕਾਜੀ ਹੋਏ ਰਿਸ਼ਵਤੀ, ਤੇ ਫਿਰ ਕਿਸੇ ਨੇ ਨਹੀਂ ਕਿਹਾ ਵੀ ਨਿੰਦਾ ਕਰ ਦਿੱਤੀ। ਤਾਂ ਤੇ ਇਦਾਂ ਬਹੁਤਿਆਂ ਨੂੰ ਨਾ ਜਾਣੀ ਕਿ ਨਿੰਦਾ ਦਾ ਪਤਾ, ਇਹ ਸਾਨੂੰ ਜਾਣੀ ਕਿ ਇਸੇ ਗੱਲਾਂ ਨੇ ਖਾ ਲਿਆ, ਕਿਉਂਕਿ ਗੱਲ ਇੱਕੋ ਜਾਣੀ ਕਿ ਘਰ ਕਰ ਗਈ ਸਾਰਿਆਂ ਦੇ ਵੀ ਨਿੰਦਾ ਨਾ ਕਰੋ, ਨਿੰਦਾ ਨਾ ਕਰੋ, ਨਿੰਦਾ ਨਾ ਕਰੋ, ਬਿਲਕੁਲ ਨਾ ਕਰੋ। ਬਾਣੀ 'ਚ ਲਿਖਿਆ ਨਿੰਦਾ ਭਲੀ ਕਿਸੇ ਕੀ ਨਹੀਂ, ਪਰ ਨਿੰਦਾ ਦਾ ਅਰਥ ਕੋਲੋਂ ਗੱਲ ਨਾ ਬਣਾਓ, ਕੋਲੋਂ ਨਾ ਗੱਲ ਬਣਾਓ। ਜਿਵੇਂ ਬਾਣੀ ਰਾਹੀਂ ਤੁਹਾਨੂੰ ਦੱਸਤਾ ਵੀ ਹਨੂਮਾਨ ਦਾ ਕਰਮ ਦਾ ਫਲ ਸੀ ਕਸ਼ੌਟੀ ਕਸ਼ਨੀ, ਇਹਦਾ ਖੋਟਾ ਕਰਮ ਸੀ, ਕਿ ਬਾਣੀ ਦੇ ਵਿੱਚ ਲਿਖਿਆ ਹੋਇਆ, ਕੋਲੋਂ ਬਣਾਤੀ ਅਸੀਂ ਗੱਲ। ਤੇ guru ਜੀ ਨੇ ਕੋਲੋਂ ਗੱਲ ਬਣਾਉਂਦੇ ਕਿ ਕੋਲੋਂ ਬਣਾਈ ਗੱਲ ਇਹ? ਤਾਂ ਤੇ ਇਦਾਂ ਜੋ ਤੁਹਾਨੂੰ ਪਹਿਲਾਂ ਸੁਣਾਇਆ ਬਾਣੀ ਚੋਂ, ਬਾਣੀ ਦੀ ਵਿਚਾਰ ਹੈ। ਤੇ guru ਜੀ ਕੀ ਕਹਿੰਦੇ? ਦੇਵੀ ਦੇਵਾ ਪੂਜੀਐ ਭਾਈ ਕਿਆ ਮੰਗੋ ਕਹਦੇ। ਸੱਚ ਕਿਹਾ ਵੀ ਦੇਵੀ ਤੇ ਦੇਵਾ ਬਾਬੇ ਪੀਰ ਨੂੰ ਮੰਨਦੇ ਪੂਜਦੇ ਹੋ, ਕਿਤੋਂ ਕੁਛ ਨਹੀਂ ਮਿਲਣਾ, ਕਿਤੋਂ ਕੁਝ ਨਹੀਂ ਮਿਲਣਾ, ਇਹ ਸੱਚ ਹੈ। ਤੇ ਜੇ ਕੋਈ ਕਹੇ ਦੇਵੀ ਦੇਵਤੇ ਨਿੰਦਾ ਕਰਤੀ, ਨਿੰਦਾ ਕਾਹਦੀ ਕਰਤੀ? ਬਾਣੀ 'ਚ ਲਿਖਿਆ ਹੋਇਆ ਸਾਰਾ ਕੁਛ। ਬ੍ਰਹਮਾ ਮੈਲਾ ਮੈਲਾ ਹੈ ਇੰਦ, ਬ੍ਰਹਮਾ ਵੀ ਮੈਲਾ ਹੈ, ਬ੍ਰਹਮਾ ਵੀ ਮੈਲਾ। ਕਿਉਂ ਕਹਿੰਦੇ ਇਹਨਾਂ ਦੀਆਂ ਆਪਦੀਆਂ ਗੱਲਾਂ ਬਣਾਈਆਂ ਨੇ ਵੀ ਕਹਿੰਦੇ ਉਹ ਤਾਂ ਰਾਤ ਦੀ ਲੜਕੀ ਪਿੱਛੇ ਭੱਜਿਆ ਫਿਰਿਆ। ਤੇ ਇੰਦਰ ਵੀ ਮੈਲਾ ਹੈ, ਕਿਉਂ ਗੌਤਮ ਰਿਖਿਆ ਹੈ ਲਿਆ ਇਸਤਰੀ।
ਨੋਟ ਕਰਿਓ, ਤੇ ਜੇ ਨਹੀਂ ਲਿਖਿਆ ਦੱਸੋ ਫਿਰ। ਤੇ ਜੇ ਕੋਈ ਕਹੇ ਜੇ ਤਾਂ ਇੰਦਰ ਦੀ ਨਿੰਦਾ ਕਰਦੇ ਐ, ਇਹ ਤਾਂ ਬ੍ਰਹਮਾ ਦੀ ਨਿੰਦਾ ਕਰਦੇ, ਅਸੀਂ ਕੋਲੋਂ ਕਰਦੇ ਆਂ, ਅਸੀਂ ਤਾਂ ਬਾਣੀ ਦੀ ਵਿਚਾਰ ਕਹੀ ਹੈ ਤੇ guru ਜੀ ਜੋ ਕਹਿੰਦੇ ਆ ਸੱਚ ਕਹਿੰਦੇ ਆ। ਉਸੇ guru ਦੀ ਬਾਣੀ ਵਿੱਚ ਬਚਨ ਜਿੱਥੇ ਨਿੰਦਾ ਭਲੀ ਕਿ ਨਾਹੀ ਕਿਸੇ ਕੀ ਨਾਹੀ ਲਿਖਿਆ, ਇੱਕ ਪੰਕਤੀ ਚੱਕੀ ਫਿਰਦੇ ਹੋ ਸਾਰੇ, ਤੇ ਇਹ ਵੀ ਬਾਣੀ 'ਚ ਹੀ ਲਿਖਿਆ ਫਿਰ ਬ੍ਰਹਮਾ ਮੈਲਾ ਮੈਲਾ ਹੈ ਇੰਦ, ਰੱਬ ਮੈਲਾ ਮੈਲਾ ਹੈ ਚੰਦ, ਮੈਲੇ ਬ੍ਰਹਮੰਡਾਏ ਕੈ ਈਸ, ਈਸ ਸ਼ਿਵਜੀ ਉਹ ਵੀ ਮੈਲਾ ਹੈ, ਬ੍ਰਹਮਾ ਵੀ ਮੈਲਾ ਹੈ, ਇੰਦਰ ਵੀ ਮੈਲਾ ਹੈ, ਸਭ ਮੈਲੇ ਹੈ। ਪਵਿੱਤਰਤਾ ਇੱਕ ਪਰਮਾਤਮਾ ਹੀ ਹੈ। ਬੋਲੋ ਸਤਨਾਮ।
ਸ੍ਰੀ waheguru.
ਪਵਿੱਤਰਤਾ ਇੱਕ ਪਰਮਾਤਮਾ ਹੀ ਹੈ, ਇਹ ਬਾਣੀ ਹੈ। ਤਾਂ ਤੇ ਇਦਾਂ ਯਾਨੀ ਕਿ ਗੱਲ ਆਪ ਨੂੰ ਸਮਝ ਆ ਗਈ, ਮੈਂ ਤਾਂ ਥਾਂ ਥਾਂ ਦੱਸਿਆ। ਅੱਜ ਤੋਂ ਬਾਅਦ ਖਬਰਦਾਰ ਕਿਸੇ ਨੇ ਕਿਹਾ ਨਿੰਦਾ ਕਰ ਦਿੱਤੀ, ਨਿੰਦਾ ਕੋਈ ਨਹੀਂ ਕੀਤੀ, ਸੱਚ ਕਿਹਾ। ਨਿੰਦਕ ਕੌਣ ਹੁੰਦੇ ਨੇ? ਹੁਣ ਗੱਲ ਚੱਲ ਰਹੀ ਹੈ ਉਲਟ ਇੱਥੇ। ਨਿੰਦਕ ਕੌਣ ਹੁੰਦੇ ਨੇ? ਜਿਹੜੇ guru ਦੀ ਗੱਲ ਦੱਸਦੇ ਆ ਉਹ ਨਿੰਦਕ ਹੁੰਦੇ ਆ। ਕਿ ਨਿੰਦਕ ਉਹ ਹੁੰਦੇ ਜਿਹੜੇ ਪਖੰਡੀ ਸਾਧ, ਜਿਹੜੇ ਡੇਰੇ ਬਣਾ ਬਣਾ ਬੈਠੇ ਲੋਕਾਂ ਨੂੰ ਬਾਣੀ ਦੀ ਗੱਲ ਦੱਸਦੇ ਨਹੀਂਗੇ। ਨਿੰਦਕ ਹੁੰਦੇ ਨੇ ਚੇਲੇ ਚਾਟੜੇ, ਜਿਹੜੇ ਧਰਮ ਦੇ ਨਾਂ ਤੇ ਗੰਦ ਪਾਉਂਦੇ ਐ, ਲੋਕਾਂ ਨੂੰ ਡਰਾਉਂਦੇ ਐ, ਨਾਲੇ ਕੁੱਟਦੇ ਐ, ਨਾਲੇ ਲੁੱਟਦੇ ਐ। ਤਾਂ ਤੇ ਧਰਮ ਦੇ ਨਿੰਦਕ ਪ੍ਰਮਾਤਮਾ ਦੇ ਨਿੰਦਕ ਹੁੰਦੇ ਨੇ, ਜਿਹੜੇ ਕਿ ਚੇਲੇ ਚਾਟੜੇ, ਪਖੰਡੀ ਸਾਧ, ਬੜਭਾਗੀਏ, ਇਹ ਸਭ ਨਿੰਦਕ ਨੇ। ਕਿਉਂ ਬੜਭਾਗ ਰੱਬ ਦੀ ਨਿੰਦਾ ਨਹੀਂ ਕਰ ਰਹੇ? ਕਿਉਂ ਜਿਹੜੇ ਕਹਿੰਦੇ ਅਸੀਂ ਮੁੰਡਾ ਦੇਤਾ, ਬਾਣੀ ਕਹਿੰਦੀ ਹੈ ਪਰਮਾਤਮਾ ਤੋਂ ਬਿਨਾਂ ਕੋਈ ਦਾਤਾ ਨਹੀਂ, ਫਿਰ ਉਹ ਬਾਣੀ ਦੀ ਨਿੰਦਾ ਨਹੀਂ ਕਰ ਰਹੇ? ਤੁਸੀਂ ਗੱਲ ਨੂੰ ਸਮਝੋ, ਤੁਸੀਂ ਉਲਟ ਚੱਲੀ ਜਾਂਦਾ ਕੰਮ। ਜਿਹੜਾ ਗੁਰਸਿੱਖ ਬਾਣੀ ਦੀ ਗੱਲ ਸੁਣਾ ਗਿਆ, ਕਹਿਣਗੇ ਨਿੰਦਾ ਕਰਤੀ, ਤੇ ਜਿਹੜੇ ਚੇਲੇ ਚਾਟੜੇ ਬੜਭਾਗੀਏ ਇਹ ਨਿੰਦਕ ਨੇ। ਗੱਲ ਨੂੰ ਫੋਲੋ ਕਰੋ, ਉਲਟ ਗੱਲ ਚੱਲੀ ਜਾਂਦੀ ਹੈ ਸਾਰੀ। ਨਿੰਦਕ ਨੇ ਇਹ ਤਾਂ ਤੇ ਕਿਉਂਕਿ ਬਾਣੀ ਦਾ ਫੈਸਲਾ ਹੈ, ਤੁਹਾਨੂੰ ਕੋਈ ਕੁਝ ਨਹੀਂ ਦੇ ਸਕਦਾ। ਇਹ ਕਹਿੰਦੇ ਛੱਡੇ ਚੌਂਕੀਆਂ ਭਰ ਜੋ ਲਾਲਾਂ ਵਾਲਾ ਦੇ ਦੂਗਾ, ਨਾ ਲਾਲਾਂ ਵਾਲਾ ਕੀ ਦੇ ਦੂ? ਲਾਲਾਂ ਵਾਲੇ ਨੂੰ ਤਾਂ ਆਪ ਨੂੰ ਚੜ੍ਹਨ ਵਾਸਤੇ ਕੁਝ ਨਹੀਂ ਮਿਲਿਆ, ਬੋਕ ਤੇ ਚੜ੍ਹਦਾ।